ਪੋਲੀਟੀਕਲ ਪਾਰਟੀਆਂ ਕੁਝ ਸਵਾਦ ਲੈਂਦੀਆਂ ਪਈਆਂ ਨੇ, ਉਹ ਹੋ ਸਕਦਾ ਉਹਨਾਂ ਦੀ ਮਨਸ਼ਾ ਮਾੜੀ ਹੋਵੇ, ਲੇਕਿਨ ਅਸੀਂ ਕਿਸਾਨਾਂ ਦੇ ਪ੍ਰਤੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੁਹਿਰਦ ਨੇ। ਸਟੇਟ ਸਰਕਾਰ ਸਿਰਫ ਤੇ ਸਿਰਫ ਲੋਕਾਂ ਨੂੰ ਉਕਸਾਉਣ ਤੇ ਕੰਮ ਕਰ ਰਹੀ ਹੈ, ਐਕਚੁਅਲੀ ਕੰਮ ਨਹੀਂ ਕਰ ਰਹੀ। ਇਹਨਾਂ ਨੇ ਸੱਤਰ ਹਜ਼ਾਰ ਕਰੋੜ ਰੁਪਇਆ ਦੋ ਸਾਲਾਂ ਦੇ ਵਿੱਚ ਲੈ ਲਿਆ ਹੈ ਔਰ ਪੰਜਾਬ ਨੂੰ ਕਰਜ਼ਾਈ ਕਰਕੇ ਜਿਹੜਾ ਇਹ ਜਾਣਗੇ।
ਇੱਥੇ ਬੰਨ ਨਹੀਂ ਨਿਕਲਿਆ।
ਭਾਰਤੀ ਜਨਤਾ ਪਾਰਟੀ ਹਲਕਾ ਖਡੂਰ ਸਾਹਿਬ ਲੋਕ ਸਭਾ ਦੀ ਜਿਹੜੀ ਬੈਠਕ ਹੈ ਹੋਈ ਹੈ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸ੍ਰੀ ਨਿਵਾਸਲੂ ਜੀ ਔਰ ਇਸ ਦਾ ਸਾਰਾ ਪ੍ਰਬੰਧ ਜਿਹੜਾ ਹੈ ਅੱਜ ਦੀ ਬੈਠਕ ਦਾ ਸਾਬਕਾ ਐਮਐਲਏ ਸਰਦਾਰ ਮਨਜੀਤ ਸਿੰਘ ਮੰਨਾ ਜੀ, ਉਹਨਾਂ ਨੇ ਬੈਠਕ ਦਾ ਪ੍ਰਬੰਧ ਕੀਤਾ ਹੈ।
ਇੱਕ ਸਾਡਾ ਮੰਡਲ ਬੇਟ। ਹਾਂਜੀ, ਬੇਟ ਮੰਡਲ।
ਔਰ ਬੈਠਕ ਦੇ ਵਿੱਚ ਅ, ਸਾਡੇ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਹਰਜੀਤ ਸਿੰਘ ਸੰਧੂ ਔਰ ਜ਼ਿਲ੍ਹਾ ਪ੍ਰਧਾਨ ਰਣਜੀਤ ਦਿਓਲ ਰਣਜੀਤ ਸਿੰਘ, ਜਿਹੜੇ ਕਪੂਰਥਲਾ ਦੇ ਪ੍ਰਧਾਨ ਨੇ, ਕਿਉਂਕਿ ਦੋ ਵਿਧਾਨ ਸਭਾ ਕਪੂਰਥਲਾ ਔਰ ਸੁਲਤਾਨਪੁਰ ਲੋਧੀ ਔਰ ਇੱਕ ਵਿਧਾਨ ਸਭਾ ਜੀਰਾ ਦੀ, ਉਸਦੇ ਜ਼ਿਲ੍ਹਾ ਪ੍ਰਧਾਨ ਸ਼ਮਸ਼ੇਰ ਸਿੰਘ ਕਾਕੜ ਔਰ ਕਨਵੀਨਰਸ, ਇਸ ਤੋਂ ਇਲਾਵਾ ਮੰਡਲ ਪ੍ਰਧਾਨ, ਮੰਡਲ ਦਾ ਮੰਡਲਾਂ ਦੇ ਇੰਚਾਰਜ ਔਰ ਵਿਧਾਨ ਸਭਾ ਦੇ ਇੰਚਾਰਜ, ਸਾਰਿਆਂ ਨੇ ਅੱਜ ਇਸ ਬੈਠਕ ਵਿੱਚ ਹਿੱਸਾ ਲਿਆ, ਜਿਹਦੇ ਵਿੱਚ ਅਲੱਗ
ਇਹ ਸਰ, ਜਿਹੜਾ ਕਿਸਾਨ ਅੰਦੋਲਨ ਹੁਣ ਦੁਬਾਰਾ ਸ਼ੁਰੂ ਹੋਣ ਜਾ ਰਿਹਾ, ਉਹਦੇ ਬਾਰੇ ਕੀ ਕਹੋਗੇ?
ਜੇ ਸਾਡੇ ਇਹਦੇ ਬਾਰੇ ਜਿਹੜੀ ਆ ਇੱਕ ਬੈਠਕ ਹੋ ਚੁੱਕੀ ਹੈ ਔਰ ਮੇਰੇ ਖਿਆਲ ਦੇ ਵਿੱਚ ਇਹ ਇਹ ਅੱਜ ਜਾਂ ਕੱਲ੍ਹ ਦੇ ਵਿੱਚ ਜਿਹੜਾ ਮਸਲਾ ਹੱਲ ਹੋ ਜਾਏਗਾ। ਜਿਹੜੀ ਡਿਮਾਂਡਸ ਉਹਨਾਂ ਨੇ ਰੱਖੀਆਂ ਜਾਂ ਗੱਲਬਾਤ ਕੀਤੀ ਹੈ, ਸਾਡੇ ਮੰਤਰੀ ਸਾਹਿਬਾਨ ਨੇ ਕੱਲ੍ਹ ਉਹਨਾਂ ਦੀ ਟੈਲੀਫੋਨਿਕਲੀ ਗੱਲ ਹੋਈ ਹੈ। ਅੱਜ ਜਾਂ ਕੱਲ੍ਹ ਮੇਰੇ ਖਿਆਲ ਦੇ ਵਿੱਚ ਉਹਨਾਂ ਦੀ ਫੇਸ ਟੂ ਫੇਸ ਮੀਟਿੰਗ ਹੋ ਜਾਣੀ ਹੈ। ਔਰ ਕਿਸਾਨਾਂ ਨੇ ਵੀ ਜਿਹੜਾ ਉਹ ਆਪ ਹੀ ਉਹਨਾਂ ਨੇ ਕਿਹਾ ਕਿ ਅਸੀਂ ਅੱਗੇ ਨਹੀਂ ਜਾ ਰਹੇ ਔਰ ਉਹ ਅਸੀਂ ਗੱਲਬਾਤ ਰਾਹੀਂ ਆਪਣਾ ਜਿਹੜਾ ਹੱਲ ਕੱਢ ਰਹੇ।
ਇਹ ਕਿਤੇ ਨਾ ਕਿਤੇ ਲੱਗਦਾ ਤੁਹਾਨੂੰ ਕਿ ਦੋ ਹਜ਼ਾਰ ਜਿੱਦਾਂ ਚੌਵੀ ਦੇ ਵਿੱਚ ਇਲੈਕਸ਼ਨ ਬਿਲਕੁਲ ਨਜ਼ਦੀਕ ਹੈ, ਉਸ ਤੋਂ ਬਾਅਦ ਉਸੇ ਟਾਈਮ ਕਿਸਾਨ ਅੰਦੋਲਨ ਫਿਰ ਸ਼ੁਰੂ ਹੋਣਾ, ਕਿਸਾਨਾਂ ਦੇ ਹਮਲਾ ਹੋਣਾ, ਜ਼ਖਮੀ ਹੋਣੇ?
ਇਹ ਨਹੀਂ, ਜਿਹੜੇ ਪੋਲੀਟੀਕਲ ਪਾਰਟੀਆਂ ਕੁਝ ਸਵਾਦ ਲੈਂਦੀਆਂ ਪਈਆਂ ਨੇ, ਉਹ ਹੋ ਸਕਦਾ ਉਹਨਾਂ ਦੀ ਮਨਸ਼ਾ ਮਾੜੀ ਹੋਵੇ, ਲੇਕਿਨ ਅਸੀਂ ਕਿਸਾਨਾਂ ਦੇ ਪ੍ਰਤੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੁਹਿਰਦ ਨੇ। ਐਕਚੁਅਲੀ ਕੀ ਹੈ, ਇਹ ਐਗਰੀਕਲਚਰ ਜਿਹੜਾ ਹੈ ਇਹ ਸਟੇਟ ਸਬਜੈਕਟ ਹੈ। ਉਸ ਦੇ ਬਾਵਜੂਦ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਐਮਐਸਪੀ ਜਿਹੜੀ ਹੈ, ਦੇਖੋ ਸਾਡੇ ਪੰਜਾਬ ਦੇ ਸਾਰੇ ਲੋਕਾਂ ਨੂੰ ਐਮਐਸਪੀ ਮਿਲ ਰਹੀ ਹੈ ਔਰ ਇਹ ਨਹੀਂ ਕਿ ਕੇਵਲ ਅ, ਕਣਕ ਦੇ ਝੋਨੇ ਤੇ ਮਿਲ ਰਹੀ ਹੈ, ਬਾਕੀ ਫਸਲਾਂ ਤੇ ਵੀ ਮਿਲ ਰਹੀ ਹੈ, ਮੋਟੇ ਅਨਾਜਾਂ ਤੇ ਵੀ ਮਿਲ ਰਹੀ ਹੈ। ਲੇਕਿਨ ਅ, ਬਾਕੀ ਸਟੇਟਾਂ ਨੇ, ਜਿਵੇਂ ਸਾਡੇ ਮੱਧ ਪ੍ਰਦੇਸ਼ ਹੈ, ਉੱਥੋਂ ਦੀ ਸਰਕਾਰ ਸਾਡੀ ਭਾਰਤੀ ਜਨਤਾ ਪਾਰਟੀ ਦੀ ਹੈ, ਜਿਸ ਤਰ੍ਹਾਂ ਹਰਿਆਣਾ ਦੇ ਵਿੱਚ ਹੈ, ਉਹ ਜੇ ਮੰਨ ਲਓ ਕੋਈ ਗੈਪ ਰਹਿੰਦਾ ਹੈ ਐਮਐਸਪੀ ਤੋਂ, ਜਿੰਨਾ ਐਮਐਸਪੀ ਤੈਅ ਹੁੰਦਾ ਹੈ, ਤਾਂ ਉਹ ਸਟੇਟ ਸਰਕਾਰ ਸਟੇਟ ਸਬਜੈਕਟ ਦੇ ਨਾਤੇ ਉਹਨਾਂ ਨੂੰ ਉਹਨਾਂ ਦੀ ਭਰਪਾਈ ਕਰਦੀ ਹੈ। ਲੇਕਿਨ ਸਾਡੀ ਸਟੇਟ ਸਰਕਾਰ ਸਿਰਫ ਤੇ ਸਿਰਫ ਲੋਕਾਂ ਨੂੰ ਉਕਸਾਉਣ ਤੇ ਕੰਮ ਕਰ ਰਹੀ ਹੈ, ਐਕਚੁਅਲੀ ਕੰਮ ਨਹੀਂ ਕਰ ਰਹੀ। ਇਹਨਾਂ ਨੇ ਸੱਤਰ ਹਜ਼ਾਰ ਕਰੋੜ ਰੁਪਇਆ ਦੋ ਸਾਲਾਂ ਦੇ ਵਿੱਚ ਲੈ ਲਿਆ ਹੈ ਔਰ ਪੰਜਾਬ ਨੂੰ ਕਰਜ਼ਾਈ ਕਰਕੇ ਜਿਹੜਾ ਇਹ ਜਾਣਗੇ। ਕੰਮ ਕਰ ਨਹੀਂ ਰਹੇ, ਕੇਵਲ ਤੇ ਕੇਵਲ ਡਰਾਮੇਬਾਜ਼ੀ ਕਰ ਰਹੇ ਨੇ। ਔਰ ਡਰਾਮੇਬਾਜ਼ੀ ਦੇ ਵਿੱਚ ਵੀ ਇਹ ਨਾਟਕਕਾਰ ਆਪਸੀ ਔਰ ਹਮੇਸ਼ਾ ਛੋਟੀਆਂ ਛੋਟੀਆਂ ਸਕਿੱਟਾਂ ਬਣਾਉਂਦਾ ਸੀ, ਉਹੀ ਸਕਿੱਟਾਂ ਦੇ ਰੂਪ ਵਿੱਚ ਇਹ ਮੁੱਖ ਮੰਤਰੀ ਕੰਮ ਕਰ ਰਿਹਾ।
ਤੁਹਾਨੂੰ ਲੱਗਦਾ
ਲਾਅ ਐਂਡ ਆਰਡਰ the situation ਬਹੁਤ ਮਾੜੀ ਹੈ।
ਪੰਜਾਬ ਸਰਕਾਰ ਦੇ ਆ ਜਿਹੜਾ ਧਰਨਾ ਲੱਗ ਰਿਹਾ ਵਾ, ਪੰਜਾਬ ਸਰਕਾਰ ਕਰ- ਕਰਵਾ ਰਹੀ?
ਪੰਜਾਬ ਸਰਕਾਰ ਤਾਂ ਦੇਖੋ ਨਾ, ਮੈਂ ਪਹਿਲਾਂ ਹੀ ਕਹਿ ਦਿੱਤਾ ਵੀ agriculture is a state subject, ਲੇਕਿਨ ਸਟੇਟ ਸਬਜੈਕਟ ਹੋਣ ਦੇ ਬਾਵਜੂਦ ਵੀ ਨਰਿੰਦਰ ਮੋਦੀ ਜੀ ਨੇ ਮਿਨੀਮਮ ਪ੍ਰਾਈਸ ਸਪੋਰਟ ਜਿਹੜੀ ਵਧਾਈ ਹੈ, ਤੁਸੀਂ ਦੇਖਿਆ ਸੌ ਸੌ ਦੋ ਦੋ ਸੌ ਰੁਪਈਆ। ਨਹੀਂ ਤਾਂ ਅੱਜ ਤੱਕ ਪੰਜਾਬ ਦੇ ਅਹ, ਸਾਡੇ ਪੂਰੇ ਐਮਐਸਪੀ ਕਦੀ ਦਸ ਰੁਪਏ ਵਧਾਉਂਦੇ ਸੀ ਕਾਂਗਰਸ ਵਾਲੇ, ਕਦੀ ਪੰਜ ਰੁਪਏ, ਕਿਸਾਨਾਂ ਦੇ ਨਾਲ ਕੋਝਾ ਮਜ਼ਾਕ ਕਰਦੇ ਸੀ। ਲੇਕਿਨ ਇਸ ਵੇਲੇ ਪੰਜ ਗੁਣਾ ਪੰਜ ਗੁਣਾ ਜਿਹੜੀ ਹੈ ਹੁਣ ਤੱਕ ਐਮਐਸਪੀ ਜਿਹੜੀ ਵੱਧ ਚੁੱਕੀ ਹੈ। ਤੋਂ ਮੋਦੀ ਜੀ ਹਮੇਸ਼ਾ ਕਿਸਾਨਾਂ ਦੇ ਪ੍ਰਤੀ ਸੁਹਿਰਦ ਨੇ ਕਿਸਾਨਾਂ ਦੇ ਨਾਲ।
ਹਰਿਆਣਾ ਵਿੱਚ BJP ਸਰਕਾਰ ਆ, ਉੱਥੇ ਕਿਸਾਨਾਂ ਦੇ ਹਮਲੇ ਹੋਏ ਆ, ਆਂਸੂ ਗੈਸ ਦੇ ਗੋਲੇ ਛੱਡੇ ਗਏ, ਰਬੜ ਦੀਆਂ ਗੋਲੀਆਂ ਛੱਡੀਆਂ ਗਈਆਂ, ਜਿਹਦੇ ਵਿੱਚ ਕਿਸਾਨ ਆਗੂ ਕਾਫੀ ਜ਼ਖਮੀ ਹੋਏ।
ਇਹ ਲਾਅ ਐਂਡ ਆਰਡਰ ਬਾਰੇ ਤਾਂ ਜਿਹੜੀ ਜੇ ਉੱਥੇ ਆ ਹਰਿਆਣਾ ਦੀ ਸਰਕਾਰ ਦਾ ਜਿਹੜਾ ਕੋਈ ਨੁਮਾਇੰਦਾ ਉਹ ਦੇ ਸਕਦਾ। ਮੈਂ ਤਾਂ ਇਹੀ ਦੱਸ ਸਕਦਾ ਕਿ ਭਾਈ ਅਹ, ਹਰੇਕ ਬੰਦਾ ਜਿਹੜਾ ਆਪਣੀ ਕੋਈ ਗੱਲ ਰੱਖਦਾ, ਉਸ ਗੱਲ ਦਾ ਡਿਮਾਂਡ ਐਂਡ ਸਪਲਾਈ ਚੱਲਦੀ ਰਹਿੰਦੀ ਹੈ। ਕੋਈ ਆਪਣੀ ਮੰਗ ਰੱਖਦਾ, ਸਰਕਾਰ ਉਹਦੇ ਤੇ ਸੁਹਿਰਦਤਾ ਦੇ ਨਾਲ ਸੋਚਦੀ ਹੈ ਔਰ ਉਹਨੂੰ ਪੂਰਾ ਕਰਦੀ ਹੈ।
ਇਹ ਤੁਹਾਨੂੰ ਲੱਗਦਾ ਜਲਦ ਤੋਂ ਜਲਦ ਜਿਹੜਾ ਇਹ ਅੰਦੋਲਨ ਆਗੂਆਂ ਨਾਲ ਗੱਲਬਾਤ ਹੋ ਕੇ ਖਤਮ ਹੋ ਜਾਏਗਾ?
ਮੈਂ ਕਹਿੰਦਾ ਜੀ ਤੁ- ਸਾਡੇ ਆਲਰੇਡੀ ਜਿਹੜੇ ਮਿਨਿਸਟਰਸ ਨੇ, ਉਹਨਾਂ ਨੇ ਪਹਿਲਾਂ ਟੈਲੀਫੋਨਿਕਲੀ ਗੱਲ ਕੀਤੀ ਹੈ ਔਰ ਅ, ਉਹ ਅੱਜ ਮੇਰੇ ਖਿਆਲ ਫੇਸ ਟੂ ਫੇਸ ਵੀ ਉਹਨਾਂ ਦੀ ਗੱਲ ਹੋ ਰਹੀ ਹੈ।